12,783 ਪਿੰਡ ਹੈ Punjab ਦਾ ਟੋਟਲ, ਸੁਣ ਲਓ ਸਰੋਤਿਓ। ਹਰ ਪਿੰਡ 'ਚ 4-5 ਗੁਰਦੁਆਰੇ ਹੈਗੇ ਆ ਨਾ, ਤੇ ਹਸਪਤਾਲ ਡਿਸਪੈਂਸਰੀ ਹੈਗੀ? ਪਹਿਲਾਂ ਤੂੰ ਜਵਾਬ ਦੇ ਮੈਨੂੰ ਚੰਗੀ ਤਰ੍ਹਾਂ, ਮਾਰ ਸਿਰ, ਪਬਲਿਕ ਨੂੰ ਪਤਾ ਲੱਗੇ ਕਿ ਗੁਰੂ ਸਾਹਿਬ ਮਨੁੱਖਤਾ ਦੀ ਸੇਵਾ ਫਿਰ ਕਿੱਥੇ ਹੋਏਗੀ? ਫਿਰ ਜੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਗੁਰਦੁਆਰੇ ਲੈ ਜਾਵਾਂਗੇ? ਇਹ ਵੀ ਸਵਾਲ ਹੈ, ਕਿੱਥੇ ਲੈ ਕੇ ਜਾਓਗੇ? ਹਾਂ, ਮੈਨੂੰ ਹਾਰਟ ਅਟੈਕ ਹੋ ਗਿਆ, ਮੈਂ ਕਹੂੰਗਾ ਵਾਹਿਗੁਰੂ ਮੈਨੂੰ ਬਚਾ ਲਾ, ਤੇ ਲੈ ਕੇ ਤਾਂ ਹਸਪਤਾਲ ਜਾਓਗੇ, ਹਸਪਤਾਲ ਤੁਹਾਡੇ ਕੋਲ ਹੈ ਨਹੀਂਗੇ। ਉਹ ਸਾਡੀ ਸੋਚ ਪਵਿੱਤਰ ਹੈ, ਤੁਹਾਡੀ ਸੋਚ ਬਹੁਤ ਮਾੜੀ ਹੈ। ਜਿਹੜਾ ਰੇਤਾ ਹੁੰਦਾ ਹੈ, ਬਜਰੀ ਹੁੰਦਾ ਹੈ, ਸਟੋਨ ਕ੍ਰੈਸ਼ਰ ਹੁੰਦੇ ਆ, ਇਹ ਕੁਦਰਤੀ ਸਰੋਤ ਹੁੰਦੇ ਆ ਉਹ ਸੂਬੇ ਦੇ। ਉਹਦੇ ਨਾਲ ਹਸਪਤਾਲ ਤੇ ਸਕੂਲ ਠੀਕ ਹੋਣੇ ਆ। ਉਹ ਤਾਂ ਤੁਸੀਂ ਖਾ ਗਏ, ਤੇ ਹਸਪਤਾਲ ਸਕੂਲ ਕਾਹਦੇ ਨਾਲ ਠੀਕ ਹੋਣਗੇ?
ਜਿਹੜੇ ਤੁਸੀਂ ਇੰਨੇ ਤਾਨੇ ਮਾਰ ਰਹੇ ਹੋ ਮੇਰੇ ਜਰੀਏ ਸਾਰਿਆਂ ਨੂੰ, ਵੀ ਇਹਦੇ ਤੁਸੀਂ ਦੋਸ਼ੀ ਕਿਹਨੂੰ ਸਮਝਦੇ ਹੋ, ਵੀ ਤਾਂ ਅਸਲੀ ਜ਼ਿੰਮੇਵਾਰ ਕੌਣ ਆ?
ਤੁਸੀਂ ਪਬਲਿਕ। ਸਾਡੇ ਤੇ ਵੀ ਛਿੱਟੇ ਪੈਣਗੇ ਕਰਪਸ਼ਨ ਦੇ, ਪਰ ਅਸੀਂ ਨਹੀਂ, ਅਸੀਂ ਲੋਕਾਂ ਲਈ ਆਏ ਹਾਂ।